ਬੋਰਡ ਵੀ ਲਗਾਇਆ ਗਿਆ ਕਿ petrol pump ਹਰ ਐਤਵਾਰ ਬੰਦ ਰਹਿਣਗੇ। ਸੱਤ ਸਾਲ ਇਹ ਦੱਸ ਰਹੇ ਕਿ ਸੱਤ ਸਾਲ ਸਾਨੂੰ ਅਣਗਹਿਲੀ ਹੈ, ਵੀ ਅਸੀਂ ਵੀ ਤਰੱਕੀ ਦੇ ਹੱਕਦਾਰ ਹਾਂ। ਆਪਣੀ ਜਿਹੜੀ ਗੱਡੀਆਂ ਦੇ petrol pump ਜਿਹੜੇ ਟੈਂਕ ਨੇ, ਉਹ ਭਰਵਾ ਲਓ ਪਹਿਲਾਂ ਹੀ, ਤਾਂ ਕਿ ਤੁਸੀਂ ਐਤਵਾਰ ਦੇ ਦਿਨ ਜਿਹੜੇ ਖੱਜਲ ਨਾ ਹੋਵੋ। ਇਹ ਜਿਹੜੀ ਆਮ ਪਬਲਿਕ ਨੂੰ ਡਿਸਟਰਬ ਨਹੀਂ ਕਰ ਰਹੇ, ਸਿਰਫ ਆਪਣੀ ਸਹੂਲੀਅਤ ਮੰਗ ਰਹੇ ਨੇ ਵੀ ਸਾਨੂੰ ਵੀ ਇੱਕ ਛੁੱਟੀ ਦਿੱਤੀ ਜਾਵੇ, ਕਿਉਂਕਿ ਅਸੀਂ ਵੀ ਇੱਕ ਨਾਰਮਲ ਹਿਊਮਨ ਬੀਇੰਗ ਹਾਂ। ਇਹਨਾਂ ਨੇ ਵੀ ਕਿਹਾ ਵੀ ਅਸੀਂ ਵੀ ਇੱਕ ਨਾ ਇੱਕ ਛੁੱਟੀ ਜ਼ਰੂਰ ਰੱਖਾਂਗੇ, ਜਿਹਦਾ ਕਿ ਜਿਹੜਾ ਦਿਨ ਤੈਅ ਕੀਤਾ ਗਿਆ, ਐਤਵਾਰ ਤੈਅ ਕੀਤਾ ਗਿਆ। ਪਿਛਲੇ ਸੱਤ ਸਾਲਾਂ ਤੋਂ ਇਹਨਾਂ ਜਿਹੜੀ ਕਮਿਸ਼ਨ ਸੀ, ਉਹ ਨਹੀਂ ਵਧਾਈ ਜਾ ਰਹੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਦਿਨ ਐਤਵਾਰ ਹੈ ਤੇ ਜਿਹੜੀ ਲੁਧਿਆਣਾ petrol pump ਐਸੋਸੀਏਸ਼ਨ ਸੀਗੀ, ਉਹਨਾਂ ਵੱਲੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਐਤਵਾਰ ਦੇ ਦਿਨ ਜਿਹੜੇ ਕਿ petrol pump ਬੰਦ ਕਰ ਦਿੱਤੇ ਜਾਣਗੇ, ਤੇ ਉਸ ਦੇ ਮੱਦੇਨਜ਼ਰ ਰੱਖਦੇ ਹੋਏ ਵੀ ਜਿਹੜੇ petrol pump ਨੇ ਉਹ ਬੰਦ ਕੀਤੇ ਵੀ ਗਏ ਨੇ, ਵੀ ਸਾਰੇ ਲੁਧਿਆਣਾ ਜਿਹੜੇ petrol pump ਸੀਗੇ ਉਹ ਬੰਦ ਕੀਤੇ ਗਏ ਨੇ। ਐਤਵਾਰ ਜਿਹੜੀ ਛੁੱਟੀ ਰੱਖੀ ਗਈ ਹੈ ਤੇ ਇਹਨਾਂ ਵੱਲੋਂ ਇਸੇ ਚੀਜ਼ ਦੇ ਚੱਲਦੇ ਹੋਏ ਇੱਕ ਬੋਰਡ ਵੀ ਲਗਾਇਆ ਗਿਆ ਕਿ petrol pump ਹਰ ਐਤਵਾਰ ਬੰਦ ਰਹਿਣਗੇ, हर रविवार को petrol pump बंद रहेगा। उपेक्षा ਦੇ ਸੱਤ ਵਰਸ਼, ਅਨਿਆਏ ਕੇ ਸੱਤ ਵਰਸ਼, ਯਾਨੀ ਕਿ ਸੱਤ ਸਾਲ ਇਹ ਦੱਸ ਰਹੇ ਕਿ ਸੱਤ ਸਾਲ ਸਾਨੂੰ ਅਣਗਹਿਲੀ ਹੈ, ਵੀ ਅਸੀਂ ਵੀ ਤਰੱਕੀ ਦੇ ਹੱਕਦਾਰ ਹਾਂ। ਜਿਵੇਂ ਬਾਕੀ ਸਾਰੇ ਤਰੱਕੀ ਕਰ ਰਹੇ ਨੇ, petrol pump ਵਾਲੇ ਵੀ ਚਾਹੁੰਦੇ ਨੇ ਵੀ ਸਾਡੀ ਵੀ ਤਰੱਕੀ ਹੋਵੇ, ਤੇ ਇਸ ਦੇ ਚੱਲਦੇ ਹੋਏ ਹੀ ਇਹਨਾਂ ਨੇ ਇੱਕ ਨਵਾਂ ਜਿਹੜਾ ਸਟੈਪ ਚੱਕਿਆ ਵੀ ਜਿਹੜਾ ਸੰਡੇ ਨੂੰ ਹੈ ਹੁਣ petrol pump ਬੰਦ ਰਿਹਾ ਕਰਨਗੇ। ਸਾਰੇ ਲੁਧਿਆਣੇ ਦੇ ਜਿਹੜੇ petrol pump ਨੇ ਉਹ ਐਤਵਾਰ ਦਿਨ ਬੰਦ ਰਿਹਾ ਕਰਨਗੇ। ਤੇ ਲੋਕਾਂ ਨੂੰ ਪਹਿਲਾਂ ਵੀ ਅਪੀਲ ਕਰ ਦਿੱਤੀ ਗਈ ਸੀਗੀ ਕਿ ਤੁਸੀਂ ਜੇਕਰ ਕਿਤੇ ਜਾ ਰਹੇ ਹੋ ਐਤਵਾਰ ਨੂੰ, ਤਾਂ ਉਸ ਤੋਂ ਪਹਿਲਾਂ ਹੀ ਆਪਣੇ ਜਿਹੜੀ ਗੱਡੀਆਂ ਦੇ petrol pump ਜਿਹੜੇ ਟੈਂਕ ਨੇ ਉਹ ਭਰਵਾ ਲਓ ਪਹਿਲਾਂ ਹੀ, ਤਾਂ ਕਿ ਤੁਸੀਂ ਐਤਵਾਰ ਦੇ ਦਿਨ ਜਿਹੜੇ ਖੱਜਲ ਨਾ ਹੋਵੋ, ਕਿਉਂਕਿ ਐਤਵਾਰ ਦਿਨ petrol pump ਬੰਦ ਕਰ ਦਿੱਤੇ ਗਏ ਨੇ। ਇਹ ਜਿਹੜਾ ਸਟੈਪ ਹੈ ਕਿ ਐਤਵਾਰ ਨੂੰ ਜਿਹੜੇ petrol pump ਬੰਦ ਕੀਤੇ ਜਾਣਗੇ, ਇਹਦਾ ਜਿਹੜਾ ਮੇਨ ਰੀਜ਼ਨ ਸਾਨੂੰ ਪਤਾ ਲੱਗ ਰਿਹਾ ਵੀ ਕਿ ਜਿਹੜੇ ਪਿਛਲੇ ਸੱਤ ਸਾਲਾਂ ਤੋਂ ਇਹਨਾਂ ਜਿਹੜੀ ਕਮਿਸ਼ਨ ਸੀ ਉਹ ਨਹੀਂ ਵਧਾਈ ਜਾ ਰਹੀ, ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਨਵਾਂ ਸਟੈਪ ਲਿਆ ਵੀ ਕਿ ਐਤਵਾਰ ਦਿਨ ਅਸੀਂ ਹੁਣ ਛੁੱਟੀ ਕਰਾਂਗੇ, ਕਿ ਐਤਵਾਰ ਵਾਲੇ ਦਿਨ ਕੋਈ petrol pump ਨਹੀਂ ਖੁੱਲਿਆ ਕਰੇਗਾ ਲੁਧਿਆਣੇ ਦੇ ਵਿੱਚ। ਐਤਵਾਰ ਦੇ ਦਿਨ ਜਿਵੇਂ ਕਿ ਬਾਕੀ ਸੈਕਟਰਾਂ ਦੇ ਵਿੱਚ ਛੁੱਟੀ ਹੁੰਦੀ ਹੈ, ਹਰੇ ਵੀਕਡੇ ਦੇ ਵਿੱਚ ਜਿਹੜਾ ਕਹਿ ਲਓ ਵੀ ਜਾਂ ਵੀਕਐਂਡ ਛੁੱਟੀ ਹੁੰਦੀ ਹੈ, ਵੀਕਡੇ ਦੇ ਵਿੱਚ ਇੱਕ ਛੁੱਟੀ ਹੁੰਦੀ ਹੈ। ਹੁਣ ਇਹਨਾਂ ਨੇ ਵੀ ਕਿਹਾ ਵੀ ਅਸੀਂ ਵੀ ਇੱਕ ਨਾ ਇੱਕ ਛੁੱਟੀ ਜ਼ਰੂਰ ਰੱਖਾਂਗੇ, ਜਿਹਦਾ ਕਿ ਜਿਹੜਾ ਦਿਨ ਤੈਅ ਕੀਤਾ ਗਿਆ, ਐਤਵਾਰ ਤੈਅ ਕੀਤਾ ਗਿਆ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੱਲ ਰਕਸ਼ਾ ਬੰਧਨ ਹੈ, ਤੇ ਇਹਨਾਂ ਵੱਲੋਂ ਪਹਿਲਾਂ ਹੀ ਅਪੀਲ ਕਰ ਦਿੱਤੀ ਗਈ ਸੀ ਵੀ ਜਿਹਨੇ ਵੀ ਕਿਤੇ ਆਊਟ ਆਫ ਸਟੇਸ਼ਨ ਜਾਣਾ ਜਾਂ ਜਿੱਦਾਂ ਵੀ ਆਪਣੀ ਟਰਾਂਸਪੋਰਟੇਸ਼ਨ ਜਿਹੜੀ ਕੰਟੀਨਿਊ ਰੱਖਣੀ ਹੈ, ਤੇ ਪਹਿਲਾਂ ਹੀ ਆਪਣੇ ਟੈਂਕ ਫੁੱਲ ਕਰਵਾ ਲਓ ਵੀ ਕਿਸੇ ਨੂੰ ਤਕਲੀਫ ਨਾ ਹੋਵੇ। ਇਹ ਜਿਹੜੀ ਆਮ ਪਬਲਿਕ ਨੂੰ ਡਿਸਟਰਬ ਨਹੀਂ ਕਰ ਰਹੇ, ਸਿਰਫ ਆਪਣੀ ਸਹੂਲੀਅਤ ਮੰਗ ਰਹੇ ਨੇ ਵੀ ਸਾਨੂੰ ਵੀ ਇੱਕ ਛੁੱਟੀ ਦਿੱਤੀ ਜਾਵੇ, ਕਿਉਂਕਿ ਅਸੀਂ ਵੀ ਇੱਕ ਨਾਰਮਲ ਹਿਊਮਨ ਬੀਇੰਗ ਹਾਂ ਤੇ ਸਾਨੂੰ ਵੀ ਰੈਸਟ ਦੀ ਜ਼ਰੂਰਤ ਹੈਗੀ ਆ। ਤੁਸੀਂ ਪੜ੍ਹ ਸਕਦੇ ਹੋ, ਪਿਛਲੇ ਸੱਤ ਸਾਲਾਂ ਵਿੱਚ ਮਾਰਜਨ ਵਿੱਚੋਂ ਕੋਈ ਵਾਧਾ ਨਹੀਂ ਹੋਇਆ, ਤੇ ਪਿਛਲੇ ਸੱਤ ਸਾਲ ਤੁਸੀਂ ਦੇਖ ਲਓ ਵੀ ਸੱਤ ਸਾਲ ਹੋ ਗਏ ਤੇ ਇਹਨਾਂ ਦੇ ਮਾਰਜਨ ਵਿੱਚ ਕੋਈ ਵਾਧਾ ਨਹੀਂ ਹੋਇਆ, ਤੇ ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਹੁਣ ਸਟੈਪ ਲਿਆ ਵੀ ਐਤਵਾਰ ਨੂੰ ਜਿਹੜੀ ਛੁੱਟੀ ਕਰ ਦਿੱਤੀ, ਸੰਡੇ ਕਲੋਜ਼ਡ।